ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਤੌਰ ਤੇ ਪੰਜਾਬ ਭਰ ਵਿੱਚ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ। ਕਿਸਾਨਾਂ ਵੱਲੋਂ ਆਪਣੀਆਂ ਪੁਰਾਣੀਆਂ ਮੰਗਾਂ ਨੂੰ ਲੈ ਕੇ ਇਹ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਨਾਲ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਦੇ ਵਿਰੋਧ ਵਿੱਚ ਵੀ ਇਹ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ। ਕਿਸਾਨਾਂ ਦਾ ਮਕਸਦ ਆਪਣਾ ਇੱਕ ਤਰ੍ਹਾਂ ਸ਼ਕਤੀ ਪ੍ਰਦਰਸ਼ਨ ਕਰਨਾ ਹੈ ਅਤੇ ਸਰਕਾਰ ਨੂੰ ਇਹ ਦਰਸਾਉਣਾ ਹੈ ਕਿ ਕਿਸਾਨ ਵੱਡੀ ਗਿਣਤੀ ਵਿੱਚ ਇਕੱਠੇ ਹੋ ਸਕਦੇ ਨੇ, ਜੋ ਪੁਰਾਣੀਆਂ ਮੰਗਾਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇ। ਇਸ ਦੇ ਨਾਲ ਨਾਲ ਜੋ ਨਵੀਆਂ ਨੀਤੀਆਂ ਸਰਕਾਰ ਵੱਲੋਂ ਲਿਆਈਆਂ ਜਾਂਦੀਆਂ ਨੇ, ਜਿਨ੍ਹਾਂ ਦਾ ਵਿਰੋਧ ਕਿਸਾਨਾਂ ਵੱਲੋਂ ਕੀਤਾ ਜਾਂਦਾ ਹੈ, ਤਾਂ ਉਹਨਾਂ ਨੂੰ ਵੀ ਰੋਕਣ ਦੀ ਜਿਹੜੀ ਕਿ ਕਿਸਾਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅੱਜ ਸੰਯੁਕਤ ਕਿਸਾਨ ਮੋਰਚਾ ਵੱਲੋਂ ਪੂਰੇ ਭਾਰਤ ਦੇ ਵਿੱਚ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਕੀਤਾ ਜਾਣਾ ਆ, ਕਿਉਂਕਿ ਬੜਾ ਇਤਿਹਾਸਕ ਦਿਨ ਹੈ। ਇਹ ਮੋਰਚਾ ਵੀਹ ਸੌ ਵੀਹ ਇੱਕੀ ਦਾ ਜਦੋਂ ਅਸੀਂ ਜਿੱਤਿਆ ਸੀਗਾ, ਸੋ ਉਸ ਵੇਲੇ ਵੀ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਜਿਹੜਾ ਕੀਤਾ ਸੀਗਾ। ਸੋ ਇੱਕ ਜਿੱਤ ਦਾ ਪ੍ਰਤੀਕ ਇਹ ਦਿਨ ਹੈਗਾ, ਇਹਨੂੰ ਮੰਨਿਆ ਗਿਆ ਆ। ਸਰਕਾਰ ਦਿਨੋਂ ਦਿਨ ਜਿਹੜੇ ਨਵੇਂ ਐਕਟ ਲਿਆ ਕੇ ਕਿਸਾਨਾਂ ਤੇ, ਕਿਰਤੀਆਂ ਤੇ, ਪੱਤਰਕਾਰਾਂ ਤੇ, ਹਰੇਕ ਨੂੰ ਦਬਾਉਣਾ ਚਾਹੁੰਦੀ ਹੈ, ਚਾਹੇ ਕਿ ਉਹ ਬੀਜ ਬਿੱਲ ਵੀਹ ਸੌ ਪੱਚੀ ਹੋਵੇ, ਆ ਬਿਜਲੀ ਬਿੱਲ ਵੀਹ ਸੌ ਪੱਚੀ ਹੋਵੇ। ਨਾਲ ਦੀ ਨਾਲ ਦੇਖੋ, ਸਵਾਮੀਨਾਥਨ ਰਿਪੋਰਟ ਅਸੀਂ ਲਾਗੂ ਕਰਨ ਦੀ ਗੱਲ ਕਰਦੇ ਹਾਂ, ਉਹ ਸਰਕਾਰ ਲਾਗੂ ਨਹੀਂ ਕਰ ਰਹੀ। ਪੂਰਨ ਕਰਜ਼ਾ ਮਾਫੀ ਦੀ ਗੱਲ ਕਰਦੇ ਹਾਂ, ਪੂਰਨ ਕਰਜ਼ਾ ਮਾਫੀ ਜਿਹੜੀ ਆ ਨਹੀਂ ਕਰ ਰਹੀ। ਐਮਐਸਪੀ ਦਾ ਗਰੰਟੀ ਕਾਨੂੰਨ ਦੀ ਅਸੀਂ ਗੱਲ ਕਰਦੇ ਹਾਂ, ਉਹ ਸਰਕਾਰ ਨਹੀਂ ਦੇ ਰਹੀ। ਉਹ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਟਰੈਕਟਰ ਮਾਰਚ ਕੀਤਾ ਜਾਣਾ। ਮਨਰੇਗਾ ਸਕੀਮ ਨੂੰ ਤੋੜਨ ਦੀ ਗੱਲ ਕਰ ਰਹੀ ਆ, ਚਾਰ ਲੇਬ ਲੇਬਰ ਕੋਡ ਜਿਹੜੇ ਲਾਗੂ ਕਰਕੇ ਕਿਰਤੀਆਂ ਤੇ ਹੱਕਾਂ ਤੇ ਜਿਹੜਾ ਉਹ ਡਾਕਾ ਮਾਰ ਰਹੀ ਹੈ। ਇਹ ਕਿਤੇ ਨਾ ਕਿਤੇ ਮੈਂ ਦੇਖਿਆ ਕਿ ਪੰਜਾਬ ਸਰਕਾਰ ਵੀ ਕਿਤੇ ਘੱਟ ਨਹੀਂ ਹੈਗੀ। ਉਹ ਦੇਖੋ, ਪੱਤਰਕਾਰ ਭਾਈਚਾਰੇ ਦੇ ਉੱਪਰ ਜਿਹੜਾ ਆ ਉਹ ਪਰਚੇ ਦਰਜ ਕਰਕੇ ਉਹਨਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਹੈ। ਇਹ ਜਿਹੜਾ ਵੀ ਅੱਜ ਸੋਸ਼ਲ ਮੀਡੀਆ ਤੇ ਬੋਲਦਾ, ਜਿਹੜਾ ਵੀ ਕੋਈ ਕਿਸੇ ਦੇ ਸਰਕਾਰ ਦੇ ਖਿਲਾਫ ਕੋਈ ਸੱਚੀ ਗੱਲ ਕਰਦਾ, ਉਹਨੂੰ ਦਬਾਉਣ ਦੀ ਗੱਲ ਜਿਹੜੀ ਹੈ ਭਗਵੰਤ ਮਾਨ ਦੀ ਸਰਕਾਰ ਜਿਹੜੀ ਉਹ ਕਰ ਰਹੀ ਹੈ। ਕਿਤੇ ਕਿ ਇਹ ਲੋਕਾਂ ਦੇ ਹੱਕ ਦੇ ਵਿੱਚ ਹੁੰਦੀ ਹੈ, ਅੱਜ ਲੋਕਾਂ ਦੇ, ਕਿਰਤੀ ਲੋਕਾਂ ਦੇ, ਪੰਜਾਬ ਦੇ ਕਿਸਾਨਾਂ ਦੇ, ਸਾਰਿਆਂ ਦੇ ਵਿਰੋਧ ਦੇ ਵਿੱਚ ਖੜੀ ਨਜ਼ਰ ਆ ਰਹੀ ਹੈ। ਸੋ ਅੱਜ ਜਿਹੜਾ ਅੱਜ ਦਾ ਟਰੈਕਟਰ ਮਾਰਚ ਹੈ, ਇਹ ਦੁਆਬਾ ਕਿਸਾਨ ਕਮੇਟੀ ਵੱਲੋਂ ਟਾਂਡਾ, ਦਸੂਹਾ, ਮੁਕੇਰੀਆਂ, ਪਠਾਨਕੋਟ, ਜਲੰਧਰ ਔਰ ਨਾਲ ਦੀ ਨਾਲ ਕਪੂਰਥਲਾ, ਇਹ ਸਾਰੇ ਪਾਸੇ ਜਿਹੜਾ ਟਰੈਕਟਰ ਮਾਰਚ ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜਾ ਅਸੀਂ ਟਰੈਕਟਰ ਲੈ ਕੇ ਕਰ ਰਹੇ ਹਾਂ ਔਰ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਇਹਨਾਂ ਨੂੰ ਜਲਦ ਤੋਂ ਜਲਦ ਪੂਰਾ ਕਰੋ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਵੱਡੀ ਪੱਧਰ ਤੇ ਨਵੇਂ ਸੰਘਰਸ਼ ਦਾ ਜਿਹੜਾ ਐਲਾਨ ਕਰੇਗਾ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਅੱਜ ਤੋਂ ਪੰਜ ਸਾਲ ਪਹਿਲਾਂ ਜਿਹੜਾ ਇਤਿਹਾਸਕ ਕਿਸਾਨ ਅੰਦੋਲਨ ਦੀ ਸ਼ੁਰੂਆਤ ਕੀਤੀ ਗਈ ਸੀ ਛੱਬੀ ਨਵੰਬਰ ਦੋ ਹਜ਼ਾਰ ਵੀਹ ਨੂੰ, ਉਸ ਸਮੇਂ ਤੋਂ ਲੈ ਕੇ ਅੱਜ ਪੰਜ ਸਾਲ ਪੂਰੇ ਹੋ ਗਏ। ਜਦੋਂ ਉਦੋਂ ਦਿੱਲੀ ਦੀਆਂ ਬਰੂਹਾਂ ਤੇ ਅਸੀਂ ਗਏ ਸੀਗੇ ਤਾਂ ਸੱਤ ਮੰਗਾਂ ਸੀਗੀਆਂ ਸਾਡੀਆਂ। ਉਹਨਾਂ ਦੇ ਵਿੱਚ ਮੇਨ ਤਾਂ ਸਾਡੀਆਂ ਮੰਗਾਂ ਜਿਹੜੀਆਂ ਹੈਗੀਆਂ ਨੇ, ਕਰਜ਼ਾ ਮੁਕਤੀ ਹੈ, ਦੂਸਰਾ ਆਪਣਾ ਐਮਐਸਪੀ ਹੈ ਤੇ ਹੋਰ ਲੋਕਲ ਮੰਗਾਂ ਸੀਗੀਆਂ। ਪਰ ਸਰਕਾਰ ਨੇ ਉਦੋਂ ਇੱਕਦਮ ਤਿੰਨ ਕਾਲੇ ਕਾਨੂੰਨ ਲੈ ਕੇ ਆਂਦੇ, ਜਿਹਨੇ ਸਾਰੇ ਕਿਸਾਨੀ ਨੂੰ ਝੰਜੋੜ ਕੇ ਰੱਖਤਾ ਤੇ ਉਹ ਲਗਾਤਾਰ ਉਹਦੇ ਤੇ ਅਸੀਂ ਦੋ ਮਹੀਨੇ ਪੰਜਾਬ ਦੇ ਵਿੱਚ ਰੇਲਾਂ ਰੋਕ ਤੇ ਹੋਰ ਡੈਮੋਨਸਟ੍ਰੇਸ਼ਨ ਸਾਰੇ ਪੰਜਾਬ 'ਚ ਕੀਤੇ, ਰੇਲਾਂ ਰੋਕੀਆਂ ਤੇ ਲੋਕਾਂ ਨੂੰ ਤਿਆਰ ਕੀਤਾ ਦਿੱਲੀ ਵੱਲ ਵੱਲ ਵਧੇ। ਤਾਂ ਇਹ ਉਦੋਂ ਸੱਤ ਸਾਡੀਆਂ ਮੰਗਾਂ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਜਿਵੇਂ ਕਿ ਖੇਤੀ ਵਾਸਤੇ ਐਮਐਸਪੀ ਦਾ ਜਿਹੜਾ ਗਰੰਟੀ ਕਾਨੂੰਨ ਔਰ ਦੂਸਰਾ ਕਰਜ਼ਾ ਮੁਕਤੀ, ਤੀਸਰਾ ਜਿਹੜਾ ਬਿਜਲੀ ਬਿੱਲ ਹੈ, ਇਹ ਉਹਨਾਂ ਮੰਗਾਂ 'ਚ ਸ਼ਾਮਲ ਸੀਗੇ। ਭਰਾਵੋ, ਸਾਲ ਲੰਘਣ ਤੋਂ ਬਾਅਦ ਉਹ ਤਿੰਨ ਕਾਨੂੰਨ ਤਾਂ ਸਰਕਾਰ ਨੂੰ ਵਾਪਸ ਲੈਣੇ ਪੈ ਗਏ, ਕਿਉਂਕਿ ਕਿਸਾਨਾਂ ਦੀ ਚੜ੍ਹਤ ਨੂੰ ਦੇਖਦਿਆਂ ਕਿ ਸਾਰੇ ਦੁਨੀਆ ਦੇ ਵਿੱਚ ਸਰਕਾਰ ਦੀ ਥੂ ਥੂ ਹੋਈ, ਮੋਦੀ ਸਰਕਾਰ ਦੀ, ਉਹ ਵਾਪਸ ਲਏ। ਪਰ ਉਹਨੇ ਜਿਹੜੀਆਂ ਦੂਜੀਆਂ ਮੰਗਾਂ ਸੀਗੀਆਂ, ਕਰਜ਼ਾ ਮਾਫੀ ਔਰ ਐਮਐਸਪੀ ਤੇ ਗਰੰਟੀ ਕਾਨੂੰਨ ਬਣਾਉਣ ਦੀ ਗੱਲ ਸੀਗੀ, ਉਹਦੇ ਉਹ ਬਿਲਕੁਲ ਉਹਦੇ ਨਾਲ ਸਾਡੇ ਨਾਲ ਵਾਅਦਾ ਕੀਤਾ, ਪਰ ਉਹ ਅੱਜ ਤੱਕ ਜਿਹੜਾ ਹੈਗਾ ਵਾਅਦਾ ਨਹੀਂ ਨਿਭਾਇਆ, ਬਲਕਿ ਸਰਕਾਰ ਨੇ ਚਾਰ ਚਫੇਰੋਂ ਹਮਲਾ ਸਾਡੀ ਕਿਸਾਨੀ ਤੇ ਆਮ ਗਰੀਬ ਲੋਕਾਂ ਤੇ ਬੋਲਿਆ, ਤੇ ਜਿਹਦੀ ਵਜ੍ਹਾ ਕਰਕੇ ਇਹ ਅੰਦੋਲਨ ਲਗਾਤਾਰ ਅਸੀਂ ਪੰਜ ਸਾਲ ਹੋ ਗਏ ਕਰਦਿਆਂ ਨੂੰ, ਔਰ ਸਰਕਾਰ ਨੂੰ ਕਈ ਵਾਰੀ ਅਸੀਂ ਪਿੱਛੇ ਵੀ ਝੁਕਾਇਆ, ਫੇਰ ਵੀ ਅੱਜ ਜਿਹੜਾ ਸਾਡਾ ਹੈ ਇਹ ਜਿਹੜਾ ਅੱਜ ਦਾ ਫਰਾ ਪ੍ਰੋਗਰਾਮ ਹੈ, ਇਹ ਸਾਰੇ ਹਿੰਦੁਸਤਾਨ ਦੇ ਵਿੱਚ ਕਿਸਾਨ ਮੰਗ ਦਿਵਸ ਦੇ ਤੌਰ ਤੇ ਮਨਾਇਆ ਜਾ ਰਿਹਾ ਹੈ ਔਰ ਸਾਰੇ ਹਿੰਦੁਸਤਾਨ ਦੇ ਵਿੱਚ ਬਲਾਕ ਪੱਧਰ ਤੇ ਟਰੈਕਟਰ ਜਿਹੜੇ ਮਾਰਚ ਕੀਤੇ ਜਾ ਰਹੇ ਨੇ। ਜੇ ਛੱਬੀ ਜਨਵਰੀ ਦੀ ਜਿਹੜੀ ਪਰੇਡ ਸਾਡੇ ਦੇਸ਼ ਦੇ ਵਿੱਚ ਹੁੰਦੀ ਹੈ ਗਣਤੰਤਰ ਦਿਵਸ ਤੇ, ਅਸੀਂ ਕਿਸਾਨ ਪਰੇਡ ਇਹ ਸਾਰੇ ਹਿੰਦੁਸਤਾਨ ਦੇ ਵਿੱਚ ਕਰ ਰਹੇ ਹਾਂ।
ਦਿੜਬਾ ਮੰਡੀ ਤੋਂ ਹੈਪੀ ਅਤੇ ਟਾਂਡਾ ਤੋਂ ਅਰਜੁਨ ਜੈਨ ਦੀ ਰਿਪੋਰਟ।